ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਦੇ ਖਿਲਾਫ ਹੀ ਲਾ ਦੋ ਯਾਰ, ਦੋ ਤਾਂ ਸਰਕਾਰ ਦੇ ਖਿਲਾਫ ਹੀ ਲਾ ਦੋ, ਭੈਣ ਚੋ ਹੋਰ ਨਹੀਂ।
ਸਰਕਾਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀ ਐਡਵੋਕੇਟ ਲੱਕੀ ਗਰਗ ਆ ਤੇ ਅਸੀਂ ਸਾਰੇ ਤਹਿਸੀਲ ਕੰਪਲੈਕਸ ਲਹਿਰਾ ਦੇ ਵਿੱਚ ਐਜ ਐਡਵੋਕੇਟ, ਟਾਈਪਿਸਟ, ਵਸੀਕਾ ਨਵੀਸ, ਫੋਟੋ ਸਟੇਟ ਦੇ ਤੌਰ ਤੇ ਕੁਝ ਬੱਚੇ ਨੇ, ਅਸੀਂ ਇਕੱਠੇ ਭਰਾ ਸਾਰੇ ਰਲ ਕੇ ਕੰਮ ਕਰ ਰਹੇ ਹਾਂ। ਤੇ ਕੱਲ ਕੁਝ ਸ਼ਰਾਰਤੀ ਅਨਸਰ ਤਹਿਸੀਲ ਕੰਪਲੈਕਸ ਲਹਿਰਾ ਦੇ ਵਿੱਚ ਆਏ ਜੀ। ਉਹਨਾਂ ਨੇ ਸਾਡੇ ਖਿਲਾਫ ਇੱਕ ਤਹਿਸੀਲ ਕੰਪਲੈਕਸ ਦੇ ਖਿਲਾਫ ਵੀਡੀਓ ਬਣਾ ਕੇ ਪਾਈ ਵੀ ਇੱਥੇ ਲੁੱਟ ਖਸੁੱਟ ਹੋ ਰਹੀ ਆ, ਇੱਥੇ ਫਾਰਮਾਂ ਦੀ ਚਾਰਜਿੰਗ ਜਾਂ ਨੋਟਰਾਈਜ਼ ਦੀ ਚਾਰਜਿੰਗ ਵੱਧ ਲੈਤੀ ਜਾ ਰਹੀ ਹੈ, ਠੀਕ ਹੈ ਨਾ ਜੀ। ਅਸੀਂ ਉਸ ਤੋਂ ਬਾਅਦ ਦੇ ਵਿੱਚ ਪਹਿਲਾਂ ਦਫ਼ਤਰ ਬੰਦ ਕਰਨ ਦਾ ਸੋਚਿਆ, ਪਰ ਪਬਲਿਕ ਦੀ ਹਰਾਸਮੈਂਟ ਨੂੰ ਦੇਖਦੇ ਹੋਏ ਅਸੀਂ ਇਹੋ ਜਿਹਾ ਕੋਈ ਡਿਸੀਜਨ ਨਹੀਂ ਲਿੱਤਾ। ਪਬਲਿਕ ਦੀ ਦੇਖੋ ਕੱਲ ਬਾਈਟ ਪਬਲਿਕ ਨੇ ਵੀ ਦਿੱਤੀ ਇਸ ਚੀਜ਼ ਦੇ ਵਿੱਚ। ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ। 2 ਦਿਨਾਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਫੇਰ ਵੀ ਸਾਡੇ ਸਾਰੇ ਮੈਂਬਰ ਇੱਥੇ ਦੇਖੋ ਜੀ ਆਪਦੀ ਡਿਊਟੀ ਦੇ ਕੇ ਕੰਮ ਕਰ ਰਹੇ ਨੇ। ਨੋਟਰੀ ਸਾਹਿਬਾਨ ਨੇ ਲਹਿਰੇ ਤਹਿਸੀਲ ਕੰਪਲੈਕਸ ਦੇ ਵਿੱਚ ਤਾਂ ਦੇਖੋ ਕੋਈ ਨੋਟਰੀ ਹੈ ਨਹੀਂ, ਉਹ ਸੰਗਰੂਰ ਤੋਂ ਆ ਕੇ ਆਪਣਾ ਇੱਥੇ ਕੰਮ ਕਰ ਰਹੇ ਨੇ, ਠੀਕ ਹੈ ਨਾ ਜੀ। ਹੁਣ ਇੱਕ ਫਾਈਲ ਦੇ ਵਿੱਚ ਕਿੰਨੇ ਕਿੰਨੇ ਡਾਕੂਮੈਂਟ ਹੁੰਦੇ ਨੇ, ਕੋਈ ਅਟੈਸਟ ਕਰਨ ਦੇ ਵੱਧ ਵੀ ਹੁੰਦੇ ਨੇ, ਘੱਟ ਵੀ ਹੁੰਦੇ ਨੇ, ਦੁਬਾਰਾ ਵੀ ਆ ਜਾਂਦੇ ਨੇ। ਨੋਟਰੀ ਸਾਹਿਬ ਦੀ ਜੋ ਵੀ ਆ, ਬਾਕੀ ਕੰਸਲਟੇਸ਼ਨ ਚਾਰਜ ਵੀ ਹੋ ਜਾਂਦੀ ਹੈ। ਮੰਨ ਲਓ ਜੋ ਕੋਈ ਗਲਤ ਆ ਫਾਰਮ ਤਾਂ ਉਹ ਵੀ ਉਹਨੂੰ ਸੈੱਟ ਕਰਦੇ ਨੇ, ਠੀਕ ਹੈ ਨਾ ਜੀ। ਪਰ ਉਹਨਾਂ ਨੇ ਸਾਡੇ ਖਿਲਾਫ ਜੋ ਵੀਡੀਓ ਪਾਈ, ਅਸੀਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਖਿਲਾਫ ਇੱਕ ਵੀਡੀਓ ਪਾਈ ਸੀ। ਅਸੀਂ ਆਪਦੀ ਵੀ ਸਾਨੂੰ ਦੱਸਿਆ ਜਾਵੇ ਵੀ ਸਾਡੇ ਕਿਹੜੇ ਮੈਂਬਰ ਨੇ ਜੀ ਦੇਖੋ ਫਾਰਮ ਭਰਾਈ ਦੀ ਜਾਂ ਕਿਸੇ ਵੀ ਚੀਜ਼ ਦੀ ਚਾਰਜਿੰਗ ਵੱਧ ਲੈਤੀ ਹੈ, ਸਾਡੇ ਨੋਟਿਸ 'ਚ ਲਿਆਂਦਾ ਜਾਂਦਾ। ਪਰ ਉਹਨਾਂ ਨੇ ਸਾਡੀ ਕਚਹਿਰੀ ਦੀ ਪੂਰੀ ਤਹਿਸੀਲ ਕੰਪਲੈਕਸ ਲਹਿਰਾ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਫੇਰ ਵੀ ਪਬਲਿਕ ਦੀ ਹੈਰਾਨਗੀ ਨੂੰ ਦੇਖਦੇ ਹੋਏ ਅਸੀਂ ਕੋਈ ਕੰਮ ਨਹੀਂ ਬੰਦ ਕੀਤਾ, ਅਸੀਂ ਕੱਲ ਕੰਮ ਜਾਰੀ ਰੱਖਿਆ। ਪਰ ਅੱਜ ਉਹਨਾਂ ਨੇ ਦੁਬਾਰਾ ਫੇਰ ਆਲ ਗਰੁੱਪ ਦੇ ਵਿੱਚ ਸਾਡੇ ਸਾਰੇ ਕਚਹਿਰੀ ਦੇ ਖਿਲਾਫ ਦੇਖੋ ਜੀ ਆਪਦੇ ਜੋ ਵੀ ਵੀਡੀਓ ਵਗੈਰਾ ਪਾਈਆਂ ਨੇ। ਅਸੀਂ ਉਸ ਚੀਜ਼ ਦੇ ਰੋਸ ਦੇ ਵਿੱਚ ਸਾਰਾ ਭਾਈਚਾਰਾ ਅਸੀਂ ਕੰਮ ਬੰਦ ਕਰਨ ਲੱਗੇ ਆ। ਉਹਨਾਂ ਨੇ ਸਾਡੇ ਸਾਰੇ ਮੈਂਬਰਾਂ ਨੂੰ ਚੋਰ ਡਾਕੂ ਕਹਿਤਾ ਵੀ ਐਂ ਕਰਕੇ ਫੇਰ ਤਾਂ ਅਸੀਂ ਸਾਰੇ ਤਹਿਸੀਲ ਇਹਦਾ ਮਤਲਬ ਚੋਰ ਡਾਕੂ ਹੋਊਗੀ। ਜੇ ਅਸੀਂ ਚੋਰ ਡਾਕੂ ਆ ਜੀ, ਫਿਰ ਉਹ ਸਾਧ ਬੰਦੇ ਨੇ, ਉਹ ਆ ਕੇ ਦੇਖੋ ਇੱਥੇ ਕੰਮ ਕਰ ਲੈਣ, ਉਹ ਫੋਟੋ ਸਟੇਟਾਂ ਵੀ ਆਪ ਕਰ ਲੈਣ, ਨੋਟਰਾਈਜ਼ ਵੀ ਆ ਕੇ ਆਪ ਕਰ ਲੈਣ, ਠੀਕ ਹੈ ਨਾ ਜੀ।
ਤੇ ਕਿਸ ਤਰ੍ਹਾਂ ਦੀ ਮੰਗ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਦੇਖੋ ਜੋ ਇੱਥੇ ਕੰਮ ਖਰਾਬ ਕਰਨ ਦੀ ਉਹਨਾਂ ਦੀ ਕੋਸ਼ਿਸ਼ ਕੀਤੀ ਹੈ, ਸਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਨਹੀਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾ ਰਹੇ ਹਾਂ। ਸਾਡਾ ਰਜਿਸਟ੍ਰੇਸ਼ਨ ਤੱਕ ਦਾ ਕੰਮ ਇਸ ਤੋਂ ਬਾਅਦ ਦੇ ਵਿੱਚ ਬੰਦ ਕੀਤਾ ਜਾਂਦਾ ਜੀ, ਸਾਰੇ ਸਾਥੀਆਂ ਦੀ ਸਹਿਯੋਗ ਦੇ ਨਾਲ। ਧੰਨਵਾਦ।
ਇੱਕ ਨੋਟਰੀ ਪਬਲਿਕ ਹੈ।
ਮਸਲਾ ਕਿਉਂ ਬੰਦ ਕੀਤਾ ਜਿਹੜਾ?
ਆਇਆ ਕੁਲਦੀਪ, ਉਰੇ ਕੱਲ ਕੁਝ ਸ਼ਰਾਰਤੀ ਤੱਤਵ ਆਏ, ਜਿਨ੍ਹਾਂ ਨੇ ਆਪਣੀ ਕੁਝ ਵੀਡੀਓ ਬਣਾ ਕੇ ਫੇਸਬੁੱਕ ਤੇ ਵਗੈਰਾ ਅਪਲੋਡ ਕੀਤੀ। ਉਹ ਉਹਨਾਂ ਦਾ ਕਹਿਣਾ ਹੈ ਕਿ ਅਨਨੈਸੈਸਰੀ ਚਾਰਜਿੰਗ ਲੈ ਰਹੇ ਹੈ, ਨੋਟਰਾਈਜ਼ ਵੀ ਲੈ ਰਹੇ ਹੈ, ਫਾਰਮ ਭਰਨ ਵਾਲੇ ਵੀ ਲੈ ਰਹੇ ਹੈਗੇ, ਜਦ ਕਿ ਉਹਨਾਂ ਨੇ ਅੱਜ ਇੱਕ ਫਾਰਮ ਫਿਰ ਅਪਲੋਡ ਕੀਤਾ ਹੈ। ਉਸ ਫਾਰਮ ਦੇ ਵਿੱਚ, ਉਹ ਅਪਲੋਡਿੰਗ ਦੇ ਵਿੱਚ ਉਹਨਾਂ ਨੇ ਅੱਧਾ ਫਾਰਮ ਵੀ ਨਹੀਂ ਕੰਪਲੀਟ ਸ਼ੋ ਕੀਤਾ, ਜਦ ਕਿ ਉਹਨਾਂ ਦੇ ਨਾਲ ਫੋਟੋ ਸਟੇਟਾਂ 40 40, 45 45 ਫੋਟੋ ਸਟੇਟਾਂ, ਹੋਰ ਡਾਕੂਮੈਂਟਸ ਨਾਲ ਹੈਗੇ, ਉਹ ਨਹੀਂ ਸ਼ੋ ਕੀਤੇ। ਉਹਨਾਂ ਨੇ ਅਨਕੰਪਲੀਟ ਗੁੰਮਰਾਹ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਹੈ? ਫਿਰ ਉਹਨਾਂ ਨੇ ਕਿਸ ਕਾਰਨ ਤੇ ਕੋਈ ਆ ਕੇ ਕੰਸਲਟ ਦਿੱਤੀ, ਕੋਈ ਨੋਟੀਫਿਕੇਸ਼ਨ ਲਿਆ ਕੇ ਦਿੱਤਾ ਵੀ ਆਹ ਗੱਲ ਹੈ ਜੀ? ਉਰੇ ਕੋਈ ਸਾਡੇ ਪ੍ਰਧਾਨ ਜੋ ਉਰੇ ਹੈਗੇ ਲਹਿਰੇ ਦਾ, ਉਹਨਾਂ ਦੇ ਨਾਲ ਸਾਡੇ ਨਾਲ ਕਿਸੇ ਨਾਲ ਕੋਈ ਕੰਸਲਟ ਨਹੀਂ ਕੀਤੀ ਕਿ ਕੀ ਮੈਟਰ ਹੈ, ਕੀ ਨਹੀਂ ਹੈਗਾ, ਕਿਹਨੂੰ ਕੀ ਪ੍ਰੋਬਲਮ ਹੈ। ਆਹ ਪਬਲਿਕ ਖੜੀ ਹੈ, ਸਰੇਆਮ ਖੜੀ ਹੈ, ਠੀਕ ਹੈ ਨਾ? ਇਹਨਾਂ ਦਾ ਵਿਊ ਲਿੱਤਾ ਜਾਵੇ, ਚਾਹੇ ਇਹਨਾਂ ਤੋਂ ਪੁੱਛਿਆ ਜਾਵੇ ਕਿ ਕਿਸੇ ਦੇ ਨਾਲ ਕੋਈ ਧੱਕਾ, ਕੋਈ ਗਲਤ ਕੰਮ ਹੋ ਰਿਹਾ।
ਪਰ ਚੋਣਾਂ ਦਾ ਸਮਾਂ ਹੈ, ਲੋਕ ਪਰੇਸ਼ਾਨ ਹੋ ਰਹੇ ਹੈ, ਕੀ ਕਹਿਣਾ ਚਾਹੋਗੇ, ਕਿੰਨੇ ਸਮੇਂ ਲਈ ਬੰਦ ਰਹੂਗਾ?
ਉਹਨਾਂ ਦਾ ਸਿਰਫ ਇੱਕੋ ਹੀ ਮੋਟਿਵ ਹੈ, ਆਪਣਾ ਮਕਸਦ ਹੱਲ ਕਰਨਾ, ਔਰ ਉਹਨਾਂ ਨੂੰ ਪਬਲਿਕ ਦੇ ਨਾਲ ਕੋਈ ਮਤਲਬ ਨਹੀਂ ਕਿ ਅੱਜ ਦੁਕਾਨਦਾਰ ਜਿੰਨੇ ਵੀ ਉਰੇ ਕੰਮ ਕਰਨ ਵਾਲੇ ਆ, ਚਾਹੇ ਫੋਟੋਸਟੇਟ ਹੈ, ਚਾਹੇ ਉਹ ਅਰਜ਼ੀ ਨਵੀਸ ਹੈ ਵਗੈਰਾ, ਉਹਨਾਂ ਦਾ ਆਪਣਾ ਮੋਟਿਵ ਇਹ ਹੈ ਕਿ ਸਾਡਾ ਮਕਸਦ ਹੱਲ ਹੋਵੇ, ਪਬਲਿਕ ਦੇ ਨਾਲ ਕੋਈ ਮਤਲਬ ਨਹੀਂ। ਅੱਜ ਪਬਲਿਕ ਹਰਾਸ ਹੋਣ ਲੱਗ ਗਈ, ਕੱਲ ਲਾਸਟ ਡੇਟ ਹੈ। ਅਗਰ ਅੱਜ ਫਾਰਮ ਕੰਪਲੀਟ ਨਹੀਂ ਹੋਣਗੇ ਜਾਂ ਕੋਈ ਵੀ ਨਹੀਂ ਕੰਪਲੀਟ ਹੋਊਗਾ ਤੇ ਫਾਰਮ ਕੱਲ ਕਿਵੇਂ ਸਬਮਿਟ ਹੋਣਗੇ? ਇੱਕ ਫਾਰਮ ਤਿੰਨ ਤਿੰਨ ਚਾਰ ਚਾਰ ਵਾਰੀ ਵਿੱਚ ਅਮੈਂਡ ਹੁੰਦਾ ਹੈ ਕਿ ਆਹ ਕਮੀ ਰਹਿ ਗਈ ਜੀ, ਦੁਬਾਰਾ ਫੇਰ ਆਉਂਦਾ, ਚਾਰ ਵਾਰੀ ਫਾਰਮ ਲੈ ਕੇ ਆਉਂਦਾ।
ਕਿੰਨਾ ਚਿਰ ਬੰਦ ਰੱਖੋਗੇ?
ਬੰਦ ਹੋਣ ਦੀ ਕੋਈ ਲਿਮਟ ਨਹੀਂ ਹੈ। ਜਦ ਤੱਕ ਕੋਈ ਮੈਟਰ ਹੱਲ ਨਹੀਂ ਹੁੰਦਾ, ਉਹਦਾ ਕੋਈ ਟਾਈਮਿੰਗ ਫਿਕਸ ਨਹੀਂ ਹੈ ਅਜੇ ਤੱਕ। ਜਦ ਮੈਟਰ ਕੋਈ ਹੱਲ ਹੋਊਗਾ, ਸੋਲੂਸ਼ਨ ਹੋਊਗਾ, ਉੱਥੇ ਦੇਖਿਆ ਜਾਊਗਾ ਕਿ ਕੀ ਕੀਤਾ ਜਾਊਗਾ। ਇਹ ਪਬਲਿਕ ਨੂੰ ਹਰਾਸ ਕਰਨਾ।
ਪਿੰਡ ਹੈ?
ਝਲੂਰ ਜੀ।
ਕਿਵੇਂ ਆਏ ਹੋ ਤੁਸੀਂ ਅੱਜ?
ਅਸੀਂ ਜੀ ਫਾਰਮ ਚੈੱਕ ਕਰਾਉਣ ਆਏ ਜੀ, ਫਾਈਲ ਜੀ। ਉਦੋਂ ਪਹਿਲਾਂ ਅਸੀਂ ਫਾਈਲ ਕਰਾ ਲਈ ਵਕੀਲ ਸਾਹਿਬ ਤੋਂ, ਕੋਈ ਗਲਤ ਪੈਸਾ ਨਹੀਂ ਲਿਆ ਜੀ ਇਹਨਾਂ ਨੇ, ਕੋਈ ਗਲਤ ਨਾ ਸੋਨੂ ਹੋਰਾਂ ਨੇ ਲਿਆ, ਨਾ ਕਿਸੇ ਨੇ ਹੋਰ ਲਿਆ ਜੀ। ਜਾਇਜ਼ ਪੈਸੇ ਲਏ ਨੇ ਜੀ। 300 ਰੁਪਇਆ ਬਣਦਾ, 300 ਰੁਪਇਆ ਸਾਥੋਂ ਲਿਆ, ਕੋਈ 1000 500 ਸਾਥੋਂ ਕਿਸੇ ਨੇ ਲਿਆ ਜੀ।
ਪਰ ਇਹਨਾਂ ਤੇ ਆਰੋਪ ਲੱਗਿਆ ਵੀ ਇਹ ਪੈਸੇ
ਇਹ ਤਾਂ ਜੀ ਜਿਹੜੀ ਵਿਰੋਧੀ ਪਾਰਟੀ ਦੀ ਰੌਲਾ ਪਵਾਉਣ ਵਾਲੀਆਂ ਨੇ, ਉਹ ਗੱਲਾਂ ਕਰਦੇ ਨੇ ਜੀ। ਅਸੀਂ ਆਪ ਪੰਚ ਉੱਠੇ ਹੋਏ ਹਾਂ ਤੇ ਸਾਥੋਂ ਕੋਈ ਪੈਸਾ ਕਿਸੇ ਨੇ ਗਲਤ ਨਜਾਇਜ਼ ਪੈਸਾ ਨਹੀਂ ਲਿਆ ਸਾਥੋਂ।
ਤੇ ਕੱਲ ਦੀ ਡੇਟ ਹੈ ਲਾਸਟ, ਕੰਮ ਹੋ ਨਹੀਂ ਰਿਹਾ, ਫਿਰ ਕਿਵੇਂ ਕੰਮ ਚਲਾਓ?
ਉਹ ਕੰਮ ਜੀ ਜਿਹੜੀ ਵਿਰੋਧੀ ਪਾਰਟੀ ਵਾਲੇ ਨੇ ਜੀ, ਉਹ ਰੋਕ ਰਹੇ ਨੇ ਜੀ। ਅਸੀਂ ਤਾਂ ਕੰਮ ਕਹਿੰਦੇ ਵੀ ਸਹੀ ਕੰਮ ਹੋ ਰਿਹਾ ਹੈ, ਵੀ ਸਹੀ ਫਾਈਲਾਂ ਭਰੀਆਂ ਜਾਣ, ਅਗਲੇ ਦੀਆਂ ਜਮ੍ਹਾਂ ਕਰਾ ਦਈਏ। ਉਹਦੇ ਵਿੱਚ ਸਿਆਸੀ ਪਾਰਟੀ ਦੀ ਦਿੱਕਤ ਹੈ ਜੀ।
ਹੁਣ ਸਾਨੂੰ ਕਿੰਨੀ ਕੁ ਪਰੇਸ਼ਾਨੀ ਆਊਗੀ? ਇਹ ਤਾਂ ਬੰਦ ਕਰੀ ਬੈਠੇ, ਕਿੱਥੋਂ?
ਸਾਨੂੰ ਜੀ ਸਾਰੀ ਪਰੇਸ਼ਾਨੀ ਆ ਰਹੀ ਹੈ ਜੀ। ਹੁਣ ਜੇ ਕੱਲ ਨੂੰ ਸਾਡੇ ਕਾਗਜ਼ ਪੂਰੇ ਨਾ, ਅਸੀਂ ਕਿੱਥੇ ਜਮ੍ਹਾਂ ਕਰਾਵਾਂਗੇ ਜੀ?
ਤੁਸੀਂ ਕੀ ਮੰਨਦੇ ਹੋ, ਲੁੱਟ ਖੁੱਟ ਹੋ ਰਹੀ ਹੈ, ਕਿਹਾ ਗਿਆ ਲੁੱਟ ਕਰ ਰਹੇ ਕਿਸੇ ਨੇ, ਕਰ ਰਹੇ ਨੇ ਜਾਂ ਨਾ?
ਨਾ ਜੀ, ਕੋਈ ਲੁੱਟ ਨਹੀਂ ਹੋ ਰਹੀ ਜੀ, ਕੋਈ ਲੁੱਟ ਨਹੀਂ ਹੋ ਰਹੀ ਜੀ। ਅਸੀਂ ਘੱਟੋ ਘੱਟ 10 ਫਾਈਲਾਂ ਭਰਾਤੀਆਂ ਜੀ, ਆਪਦੇ ਪੰਚਾਂ ਦੀਆਂ, ਆਪਦੇ ਸਰਪੰਚਾਂ ਦੀਆਂ, ਕੋਈ ਲੁੱਟ ਨਹੀਂ ਹੈਗੀ।
ਪਵਨ ਕੁਮਾਰ ਜੀ, ਐਕਸ ਸਰਪੰਚ ਅਲੀਸ਼ੇਰ।
ਤੁਸੀਂ ਅੱਜ ਇੱਥੇ ਆਏ ਹੋ, ਤਹਿਸੀਲ 'ਚ ਬੰਦ ਕਰਤਾ ਇਹਨਾਂ ਨੇ ਕੰਮਕਾਰ, ਕੀ ਕਹਿਣਾ ਚਾਹੋਗੇ? ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਇਹਦੇ ਨਾਲ ਬਹੁਤ ਪਰੇਸ਼ਾਨੀ ਆ ਰਹੀ ਹੈ ਜੀ। ਕੱਲ ਨੂੰ ਲਾਸਟ ਡੇਟ ਹੈ ਸਾਡੇ ਆਪਣੇ ਫਾਈਲਾਂ ਜਮ੍ਹਾਂ ਕਰਾਉਣ ਦੀ।
ਚੋਣਾਂ
ਹੁਣ ਕਿ ਸਾਰੀਆਂ ਅਨਕੰਪਲੀਟ ਫਾਈਲਾਂ ਪਈਆਂ ਨੇ, ਸਾਡਾ ਕੰਮ ਨਹੀਂ ਹੋ ਰਿਹਾ, ਕੰਮ ਰੁਕ ਗਿਆ। ਕੁਛ ਉਰੇ ਸੁਣਨ ਚ ਆਈ ਹੈ ਵੀ ਕਿਸੇ ਨੇ ਕੋਈ ਵੀਡੀਓ ਐਰਾ ਵਗੈਰਾ ਪਾਤੀ। ਤੇ ਗੱਲ ਸੁਣ ਲਓ, ਮੈਂ 8-10 ਫਾਈਲਾਂ ਭਰਾ ਕੇ ਆਈ, 300 ਰੁਪਏ ਪਰ ਫਾਈਲ ਚਾਰਜ ਕੀਤੀ ਹੈ। ਹੁਣ ਉਹ 'ਚ ਸਾਨੂੰ ਵੀ ਪਤਾ ਹੈ 20-30 ਆਪਣੀਆਂ ਫੋਟੋ ਸਟੇਟਾਂ ਵੀ ਲੱਗਦੀਆਂ, ਹੋਰ ਕਾਗਜ਼ ਪੱਤਰ ਵੀ ਲੱਗਦੇ ਹੈ, ਤੇ ਇਸ ਤਰ੍ਹਾਂ ਥੋੜੀ ਹੁੰਦਾ ਹੁੰਦਾ ਵੀ ਇਹ ਚੱਕ ਕੇ ਅਪਲੋਡ ਕਰ ਦਿਓ। ਜੇ ਕੋਈ ਦੁੱਖ ਤਕਲੀਫ ਹੈ ਉਰੇ ਕੋਈ ਗੱਲ ਸੁਣ ਲਓ, ਪ੍ਰਧਾਨ ਵੀ ਹੋਊਗਾ, ਕੋਈ ਮੈਂਬਰ ਵੀ ਬਣਿਆ ਹੋਊਗਾ, ਉਹਦੇ ਨਾਲ ਕੋਈ ਗੱਲਬਾਤ ਕਰਨੀ ਸੀ। ਜੇ ਕਿਸੇ ਬੰਦੇ ਨੇ ਕੋਈ ਕਿਸੇ ਦੀ ਦੇਖੀ ਤਾਂ ਉਹਨਾਂ ਦੇ ਧਿਆਨ ਚ ਲਿਆਉਣੀ ਸੀ ਤੇ ਉਹਦੇ
ਚੋਣਾਂ ਦੀ ਕੱਲ ਲਾਸਟ ਡੇਟ ਹੈ, ਕਿੰਨੀ ਕੁ ਪਰੇਸ਼ਾਨੀ ਹੈ? ਹੁਣ ਤੁਸੀਂ ਕਿੱਥੇ ਕੰਮ ਕਰਾਓਗੇ, ਕਿਉਂਕਿ ਇਹਨਾਂ ਨੇ ਤਾਂ ਬੰਦ ਕਰਤਾ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਵੀ ਆ ਕੇ ਜਿਹੜੇ ਨੇ ਅਪਲੋਡ ਕੀਤੀ ਹੈ, ਇਹਨਾਂ ਨਾਲ ਬੈਠ ਕੇ ਗੱਲਬਾਤ ਕਰਨ, ਇਹਨੂੰ ਆਊਟ ਕਰਨ ਗੱਲ ਨੂੰ। ਕੀ ਫਾਇਦਾ ਹੈ? ਲੋਕ ਉਰੇ ਪਰੇਸ਼ਾਨ ਹੋ ਰਹੇ ਨੇ, ਸਾਰੇ ਹਲਕੇ ਦੇ ਬੈਠੇ ਨੇ ਜੀ।
ਕਿਹੜੇ ਪਿੰਡ?
ਜ਼ਰੂਰ ਜੀ।
ਕੀ ਕਹਿਣਾ ਚਾਹੋਗੇ ਜਿਵੇਂ ਅੱਜ ਹੜਤਾਲ ਹੋਈ ਹੈ?
ਹੜਤਾਲ ਦੇਖੋ ਜੀ, ਇਹ ਤਾਂ ਮੁਸ਼ਕਲ ਬਣ ਗਈ, ਜਿਵੇਂ ਲੋਕਾਂ ਦੇ ਕੰਮ ਅਧੂਰੇ ਰਹਿ ਰਹੇ ਨੇ, ਪਹਿਲਾਂ ਰਹਿੰਦੇ, ਮੇਰੀ ਵੀ ਰਹਿੰਦੀ ਹੈ, ਹੋਰ ਭੈਣ ਭਾਈ ਰਹੇ ਨੇ। ਮੈਂ ਪਿੰਡ ਦਾ ਸਰਪੰਚ ਉੱਠਿਆ ਜ਼ਰੂਰ ਦਾ ਜੀ।
ਅੱਜ ਝਲੂਰ ਦੇ ਪਿੰਡ ਵਾਸੀਆਂ ਵੱਲੋਂ ਵੀਡੀਓ ਪਾਈ ਗਈ ਵੀ ਕਚਹਿਰੀ ਦੇ ਵਿੱਚ ਲੁੱਟਿਆ ਜਾਂਦਾ, ਜ਼ਿਆਦਾ ਪੈਸੇ ਲੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ ਜੀ, ਜ਼ਰੂਰ ਦੇ ਲੋਕਾਂ ਨੂੰ ਤਾਂ ਆਪ ਤੋਂ ਚਾਹੀਦਾ ਕੰਮ ਲੈਣਾ, ਕਿੰਨੀ ਟੈਨਸ਼ਨ ਹੈ, ਫਾਈਲਾਂ ਭਰਦੇ ਨੂੰ ਵਕੀਲ ਕਿੰਨੀ ਸਿਰਦਰਦੀ ਹੈ। ਅਸੀਂ ਤਿਆਰ ਕਰਾਉਂਦੇ, ਸਾਨੂੰ ਟੈਨਸ਼ਨਾਂ ਕਿੰਨੀਆਂ ਆਉਂਦੀਆਂ ਨੇ, ਜਿਹੜੇ ਬੰਦੇ ਨੂੰ ਖੁਦ ਕਰਕੇ ਦੇਣੇ ਉਹਨੂੰ ਕਿੰਨੀ ਟੈਨਸ਼ਨ ਹੈ ਜੀ।
ਕਿੰਨੇ ਕੁ ਪੈਸੇ ਲੈਂਦੇ ਨੇ? ਲੁੱਟ ਖੁੱਟ ਹੋਈ ਹੈ?
7000 ਲੈਤੀ ਨੇ ਜੀ। ਮੈਂ ਤਾਂ ਬਿਆਨ ਨੇ ਟਰੈਕਟਰ ਨੇ ਦੋ ਵਾਰ 500 ਰੁਪਏ ਲਿੱਤਾ ਦੋ ਫਾਈਲਾਂ ਦਾ, ਉਹ ਮੁੰਡੇ ਨੇ ਬੁੱਕਾ ਕੋਲ ਨੇ ਦਿੱਤੀ ਨਹੀਂ ਅੱਧਾ ਵਾਲੇ।
ਆ ਪਹਿਲੇ ਨੰਬਰ ਤੇ ਜੀ ਉਹ ਕਹਿਣਾ ਚਾਹੁੰਦੇ ਜਿਹੜੀ ਵੀਡੀਓ ਪਾਈ ਗਈ ਉਹ ਸਹੀ ਪਾਈ ਜਾਂ ਗਲਤ ਪਾਈ ਗਈ?
ਗਲਤ ਪਾਈ ਜੀ, ਗਲਤ ਪਾਈ ਗਈ।